ਪਰਮ ਪਿਆਰੇ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। ਅੱਜ 24 ਜੁਲਾਈ 2024 ਹੈ ਤੇ ਲਗਭਗ ਜੋ ਝੋਨਾ ਪੰਜਾਬ ਦੇ ਵਿੱਚ ਲੱਗ ਚੁੱਕਿਆ ਜਾਂ ਲੱਗਣ ਦੇ ਕਿਨਾਰੇ ਹੈ, ਬਹੁਤ ਥੋੜ੍ਹੇ ਏਕੜ ਨੇ ਜਿਹੜੇ ਰਹਿ ਗਏ ਨੇ। ਇਸ ਤੋਂ ਬਾਅਦ ਬਾਸਮਤੀ ਦੀ ਬਿਜਾਈ ਹੈ ਜਿਹੜੀ, ਉਹ ਜਲਦੀ ਸ਼ੁਰੂ ਹੋਣੀ ਹੈ, ਕਿਉਂਕਿ ਬਾਸਮਤੀ ਦੀ ਬਿਜਾਈ ਤਕਰੀਬਨ ਅਗਸਤ ਦੇ ਵਿੱਚ ਸ਼ੁਰੂ ਹੁੰਦੀ ਹੈ। ਤੇ ਇਸ ਕਰਕੇ ਹੁਣ ਜਿੰਨੇ ਵੀ ਕਿਸਾਨ ਨੇ, ਇਸ ਵੇਲੇ ਆਪਣੀਆਂ ਆਪਣੀਆਂ ਜੋ ਜੀਰੀਆਂ ਨੇ, ਝੋਨਾ ਹੈ, ਉਹਦੇ ਵਿੱਚ ਦਵਾਈ ਪਾ ਰਹੇ ਨੇ, ਉਹਦੇ ਵਿੱਚ ਖਾਦਾਂ ਪਾ ਰਹੇ ਨੇ। ਤੇ ਔਰ ਦੇਖੋ, ਬੜੀ ਸ਼ਾਨਦਾਰ ਜੀਰੀ ਖੜ੍ਹੀ ਹੈ, 3 ਮਹੀਨੇ ਦੀ ਫਸਲ ਹੈਗੀ ਹੈ ਤੇ ਤਿਆਰ ਨੇ। ਹੁਣ ਜਿਹੜੇ ਕੱਦੂ ਰਹਿੰਦਾ ਹੈ, ਉਹ ਕੱਦੂ ਕਰਨ ਨੂੰ।